ਵਿੱਚ ਹੋ ਕੇ ਰਹਿਣਾ। ਤੇ ਇਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚੋਂ ਵਿਸ਼ੇਸ਼ ਰੂਪ ਦੇ ਅੰਦਰ ਇਹ ਗੁਣ ਸਿੱਖ ਨੂੰ ਖਾਲਸਾ ਖਾਲਸਾ ਬਣਨ ਤੱਕ ਦੇ ਸਾਰੇ ਇੱਕ ਇੱਕ ਗੁਣ ਸਿੱਖ ਦੇ ਜੀਵਨ ਦੇ ਵਿੱਚ ਆ ਗਏ। ਸਿੱਖ ਦੇ ਜੀਵਨ ਦੇ ਵਿੱਚ ਮੈਲ ਬਿਲਕੁਲ ਨਾ ਰਹੀ ਤੇ ਉਸ ਨੂੰ ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਇਮਤਿਹਾਨ ਲੈ ਕੇ ਉਹਦੀ ਪਰਖ ਕਰਕੇ, ਜਿਸ ਤਰ੍ਹਾਂ ਇੱਕ ਬੱਚਾ ਸਕੂਲ ਦੇ ਅੰਦਰ ਪੜ੍ਹਦਾ ਹੈ, ਸਕੂਲ ਦੇ ਵਿੱਚ ਪੜ੍ਹ ਕੇ ਉਹ ਜਿੰਨੇ ਸਮੇਂ ਤੱਕ ਪੜ੍ਹਦਾ ਉਸ ਸਮੇਂ ਤੱਕ ਵਿਦਿਆਰਥੀ ਕਹਾਉਂਦਾ ਹੈ। ਜਦੋਂ ਉਹ ਕੋਈ ਪੜ੍ਹਾਈ ਕਰਦਿਆਂ ਕਰਦਿਆਂ ਡਿਗਰੀ ਹਾਸਲ ਕਰ ਲੈਂਦਾ, ਉਸ ਤੋਂ ਬਾਅਦ ਫਿਰ ਉਹ ਕੋਈ ਮਾਸਟਰ ਬਣਦਾ ਹੈ, ਫਿਰ ਉਹ ਵਿਦਿਆਰਥੀ ਨਹੀਂ, ਉਹ ਫਿਰ ਅੱਗੇ ਉਸ ਇਸੇ ਤਰ੍ਹਾਂ ਜਿੰਨੇ ਸਮੇਂ ਤੱਕ ਸਿੱਖ ਹੈ, ਸਿੱਖ ਤੋਂ ਸਤਿਗੁਰੂ ਮਹਾਰਾਜ ਜੀ ਨੇ ਖਾਲਸਾ ਬਣਾਇਆ, ਤਾਂ ਕਿ ਜਦੋਂ ਸਾਰੇ ਗੁਣ ਸਿੱਖ ਦੇ ਜੀਵਨ ਦੇ ਅੰਦਰ ਭਰੇ ਗਏ, ਇੱਕ ਇੱਕ ਗੁਣ ਸਿੱਖ ਦੇ, ਜਿਹੜੀ ਸਿੱਖਿਆ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸਵੇਂ ਜਾਮੇ ਤੱਕ ਸਤਿਗੁਰੂ ਜੀ ਨੇ ਸਿੱਖ ਨੂੰ ਖਾਲਸਾ ਬਣਾਉਣ ਵਾਸਤੇ ਦੇਣੀਆਂ ਸਨ, ਉਹ ਸਾਰੀਆਂ ਸਿੱਖਿਆਵਾਂ ਮੁਕੰਮਲ ਕਰ ਦਿੱਤੀਆਂ। ਪੂਰਨ ਤੌਰ ਤੇ ਸਤਿਗੁਰੂ ਜੀ ਨੇ ਗੁਣਾਂ ਦੇ ਇਸ ਜੀਵ ਦੇ ਅੰਦਰ, ਮਨੁੱਖ ਦੇ ਅੰਦਰ ਗੁਣ ਭਰ ਦਿੱਤੇ ਤੇ ਫਿਰ ਉਸ ਨੂੰ ਸਤਿਗੁਰੂ ਮਹਾਰਾਜ ਜੀ ਨੇ ਫਿਰ ਇਮਤਿਹਾਨ ਲਿਆ। ਉਹ ਇਮਤਿਹਾਨ ਸਾਧ ਸੰਗਤ ਜੀ ਲੈਣ ਵਾਸਤੇ ਇਹ ਵਿਸਾਖੀ ਦਾ ਦਿਨ ਚੁਣਿਆ। ਅਨੰਦਪੁਰ ਸਾਹਿਬ ਦੇ ਵਿੱਚ ਇਹ ਵਿਸਾਖੀ ਦੇ ਸਮੇਂ ਨੂੰ ਮਨਾਉਣ ਵਾਸਤੇ ਬਹੁਤ ਵੱਡਾ ਇਤਿਹਾਸ ਸਾਨੂੰ ਸਿੱਖੀ ਦੇ ਨਾਲ ਜੁੜਿਆ ਹੋਇਆ ਮਿਲਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਭਰਮ ਭੁਲੇਖਿਆਂ ਦੇ ਵਿੱਚੋਂ ਕੱਢਣ ਵਾਸਤੇ ਸਭ ਤੋਂ ਪਹਿਲਾਂ ਹਰਿਦੁਆਰ ਗਏ ਸਨ ਤੇ ਉੱਥੇ ਜਾ ਕੇ ਗੰਗਾ ਦੀ ਕਿਨਾਰੀ ਤੇ ਜਦੋਂ ਸੂਰਜ ਗ੍ਰਹਿਣ ਦੇ ਸਮੇਂ ਠੰਡ ਹੋ ਹੋ ਕੇ ਪੂਰਬ ਪਾਸੇ ਵੱਲ, ਚੜ੍ਹਦੇ ਪਾਸੇ ਵੱਲ ਪਾਣੀ ਝੱਟਦੇ ਸਨ ਤੇ ਗੁਰੂ ਨਾਨਕ ਸਾਹਿਬ ਜੀ ਨੇ ਛਿਪਦੇ ਵਾਲੇ ਪਾਸੇ ਵੱਲ ਪਾਣੀ ਤੇ ਝੱਟ। ਇਸੇ ਤਰ੍ਹਾਂ ਬਾਕੀ ਵੀ ਸਮੇਂ ਦੇ ਨਾਲ, ਸਿੱਖ ਇਤਿਹਾਸ ਦੇ ਨਾਲ, ਸਾਡੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਵਿਸਾਖੀ ਦੇ ਦਿਹਾੜੇ ਮਿਲਦੇ ਰਹੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਜੀ ਸੁਵਿਧਾ ਹੋਈ, ਜੰਗ ਕੀਤੀ ਤੇ ਉਹ ਵਿਸਾਖੀ ਦਾ ਦਿਨ ਸੀ, ਕਿਉਂਕਿ ਸਤਿਗੁਰੂ ਮਹਾਰਾਜ ਜੀ ਨੇ ਸਭੇ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਕਿਸੇ ਬਾਹਰ। ਮਨੁੱਖ ਦੇ ਮਨ ਦੇ ਅੰਦਰ ਭਰਮ ਭੇਦ ਭੁਲੇਖੇ ਕੱਢਣ ਵਾਸਤੇ ਇੱਕ ਸਾਂਝੀ ਬਾਉਲੀ ਦਾ ਨਿਰਮਾਣ ਕੀਤਾ ਕਿ ਇੱਥੇ ਹੀ ਇਸ਼ਨਾਨ ਕਰਕੇ ਲੋਕ ਆਪਣੇ ਅੰਦਰ ਦਾ ਬਾਲੇ ਦੇ ਮੈਲ ਦੇ ਨਿਕਲ ਕੇ ਇਹ ਕੇਵਲ ਸਾਂਝੀਵਾਲਤਾ ਦੇ ਪ੍ਰਤੀਕ ਬਣ ਸਕਣ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਵਿਸਾਖੀ ਦਾ ਦਿਨ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੋਂ ਭਾਈ ਪਾਲੋ ਪਰਮਹੰਸ ਗੁਰੂ ਦੇ ਸਿੱਖ ਦੇ ਡੇਰੇ ਦੀ ਕਰਕੇ ਤੇ ਸਤਿਗੁਰੂ ਜੀ ਵਿਸਾਖੀ ਸਤਿਗੁਰੂ ਜੀ ਜਿਸ ਤੇ ਸਾਰੀਆਂ ਸੰਗਤਾਂ ਦਾ ਇੱਕ ਦਿਨ ਸਾਂਝਾ ਰੱਖਿਆ ਜਾਵੇ, ਜਿਸ ਦਿਨ ਸਾਰੀਆਂ ਸੰਗਤਾਂ ਦਾ ਗੁਰੂ ਘਰ ਦੇ ਵਿੱਚ ਆ ਕੇ ਉਹ ਦਿਨ ਹੋਵੇ, ਆਪਸ ਵਿੱਚ ਸੰਗਤਾਂ ਦਾ ਪਿਆਰ ਵਧੇਗਾ। ਜਿਹੜੇ ਦਿਨ ਵਿੱਚ ਮੇਲ ਮਿਲਾਪ ਹੋ ਜਾਇਆ ਕਰੇਗਾ। ਸਤਿਗੁਰੂ ਆਪ ਕਿਰਪਾ ਕਰਕੇ ਇੱਕ ਦਿਹਾੜਾ ਸਾਂਝਾ ਰੱਖਿਆ ਜਾਵੇ, ਜਿਸ ਤੇ ਸਾਰੀ ਸਿੱਖੀ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਦੂਰ ਦੂਰ ਤੱਕ ਸੰਗਤਾਂ ਨੇ ਉਹ ਆ ਕੇ ਆਪਸ ਵਿੱਚ ਨੇ ਭਾਈ ਪਾਰੋ ਜੀ ਦੀ ਇਹ ਬੇਨਤੀ ਨੂੰ ਪ੍ਰਵਾਨ ਕਰਕੇ ਵਿਸਾਖੀ ਦਾ ਦਿਨ ਚੁਣਿਆ ਸੀ। ਉਸ ਦਿਨ ਤੋਂ ਲੈ ਕੇ ਸਿੱਖ ਧਰਮ ਦੇ ਵਿੱਚ ਜਿੱਥੇ ਵੀ ਸਤਿਗੁਰੂ ਮਹਾਰਾਜ ਜੀ ਬਾਕੀ ਵਿਚਰਦੇ ਸਨ, ਜਦੋਂ ਵਿਸਾਖੀ ਦਾ ਦਿਹਾੜਾ ਆਉਂਦਾ, ਉਸੇ ਹੀ ਥਾਵਾਂ ਤੇ ਸੰਗਤਾਂ ਵਿਸ਼ੇਸ਼ ਰੂਪ ਦੇ ਅੰਦਰ ਇਕੱਤਰਿਤ ਹੁੰਦੀਆਂ ਤੇ ਆ ਕੇ ਗੁਰੂ ਘਰ ਦੇ ਵਿੱਚ ਕਥਾ ਕੀਰਤਨ, ਗੁਰਮਤਿ ਸਮਾਗਮ। ਸਤ ਪਾਤਸ਼ਾਹ ਜੀ ਨੇ ਦੈਵੀ ਗੁਣ ਸਿੱਖੀ ਦੇ ਵਿੱਚ ਭਰ ਕੇ
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਵਿਸਾਖੀ ਦਾ ਪਵਿੱਤਰ ਦਿਹਾੜਾ ਪਿੰਡ ਟੱਲੇਵਾਲ ਵਿੱਚ ਮਨਾਇਆ ਜਾ ਰਿਹਾ?
ਸਨਾਟਾ ਪਾ ਗਿਆ, ਸਾਰਿਆਂ ਦੀਆਂ ਨੀਵੀਆਂ ਪੈ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਜੀ ਨੇ ਬੜੇ ਜ਼ਾਹੋ ਜਲਾਲ ਦੇ ਨਾਲ ਤੇ ਹਜ਼ੂਰ ਦੇ ਚਿਹਰੇ ਤੇ ਲਾਲੀ ਝਲਕਦੀ ਹੈ ਤੇ ਹਜ਼ੂਰ ਦੇ ਨੇਤਰਾਂ ਦੇ ਵਿੱਚ ਕੋਈ ਅਗੰਮੀ ਮਸਤੀ ਹੈ।
ਖਾਲਸੇ ਦੇ ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਪਿੰਡ ਟੱਲੇਵਾਲ ਗੁਰਦੁਆਰਾ ਗੁਰੂਸਰ ਸਾਹਿਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ।
ਤੇ ਸਤਿਗੁਰੂ ਜੀ ਨੇ ਦੂਸਰੀ ਵਾਰ ਜਦੋਂ ਬਚਨ ਕੀਤਾ ਕਿ ਮੈਨੂੰ ਸਿੱਖ ਦੀ ਲੋੜ ਹੈ, ਤੀਰਥ ਦੀ ਲੋੜ ਹੈ, ਧਰਮ ਦੇ ਵਾਸਤੇ ਕਹਿਰ ਸਵਾ ਪਹਿਰ ਉੱਥੇ ਕਸਾਈ ਖਾਨਾ ਖੁੱਲਿਆ ਹੋਇਆ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ।
ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਤ ਬਾਬਾ ਕਰਨੈਲ ਸਿੰਘ ਜੀ ਦੇ ਸਹਿਯੋਗ ਦੇ ਨਾਲ ਇਹ ਦਿਹਾੜਾ ਬਹੁਤ ਹੀ ਧੂਮ। ਖਾਲਸੇ ਦੇ ਜਨਮ ਦਿਹਾੜੇ ਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਪਿੰਡ ਟੱਲੇਵਾਲ ਵਿਖੇ ਹਰ ਸਾਲ ਖਾਲਸੇ ਦਾ ਦਨ- ਜਨਮ ਦਿਹਾੜਾ ਉਹ ਮਨਾਇਆ ਜਾਂਦਾ ਹੈ।
ਸਤਿਗੁਰੂ ਜੀ ਨੇ ਬਚਨ ਕਿਹਾ ਵੀ ਸਵਾ ਦਿਨ ਪਹਿਰ ਤੱਕ ਇੱਥੇ ਬਹੁਤ ਵੱਡਾ ਕਹਿਰ ਵਾਪਰਿਆ ਕਰੇਗਾ।
ਸੰਤ ਬਾਬਾ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਹੇਠ ਇਹ ਜਿਹੜਾ ਹੈਗਾ ਆਪਣਾ ਦਿਨ ਮਨਾਇਆ ਜਾਂਦਾ।
ਉਸ ਲਾਹੌਰ ਦੇ ਵਿੱਚੋਂ ਸਾਧ ਸੰਗਤ ਜੀ ਭਾਈ ਦਇਆ ਰਾਮ ਜੀ ਆਏ।
ਸੰਗਤਾਂ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਇੱਥੇ ਹਜ਼ੂਰੀ ਰਾਗੀ ਕੀਰਤਨ ਵੀ ਕਰਦੇ ਆ, ਸਹਿਜ ਪਾਠ ਪ੍ਰਕਾਸ਼ ਹੁੰਦੇ ਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਂਦੇ ਆ ਤੇ ਆਪਣੇ ਗਿਆਨੀ ਭਗਵਾਨ ਸਿੰਘ ਜੀ ਕਥਾ ਕਰਕੇ ਤੇ ਸੰਗਤਾਂ ਨੂੰ ਨਿਹਾਲ ਕਰਦੇ ਆ।
ਇਸੇ ਤਰ੍ਹਾਂ ਭਾਈ ਧਰਮ ਚੰਦ ਜੀ ਜਿਹੜੇ ਸਨ ਉਹ ਦਿੱਲੀ ਤੋਂ ਚੱਲ ਕੇ ਆਏ। ਦਿੱਲੀ ਦੇਖੋ ਇੱਕ ਸਿਆਸਤ ਦਾ ਗੜ੍ਹ ਸੀ, ਇੱਕ ਰਾਜਨੀਤੀ ਦਾ ਘਰ ਸੀ। ਜਿਹੜੀ ਸੀ ਇਹ ਦਿੱਲੀ ਦਿੱਲੀ ਸ਼ਹਿਰ, ਇਥੋਂ ਧਰਮ ਚੱਲ ਕੇ ਆਇਆ, ਭਾਈ ਧਰਮ ਸਿੰਘ
ਹਰ ਸਾਲ ਬਹੁਤ ਹੀ ਵਧੀਆ ਤੇ ਵਧੀਆ ਢੰਗ ਦੇ ਨਾਲ ਇਹ ਜਿਹੜਾ ਦਿਹਾੜਾ ਮਨਾਇਆ ਜਾਂਦਾ
ਆਹ ਲੰਗਰ ਚੱਲਦਾ ਰਹਿੰਦਾ।
ਵੀ ਚੱਲ ਕੇ ਇੱਥੋਂ ਆਏ।
ਤੇ ਹਰ ਵਾਰ ਇੱਥੇ ਗੁਰੂ ਜੀ ਦਾ ਅਟੁੱਟ ਲੰਗਰ ਵਰਤਾਇਆ ਜਾਂਦਾ, ਸੰਗਤਾਂ ਦਾ ਬਹੁਤ ਸਹਿਯੋਗ ਹੁੰਦਾ ਇੱਥੇ।
ਜਿੰਨੇ ਸਮੇਂ ਤੱਕ ਅੰਦਰ ਦਇਆ ਨਾ ਹੋਵੇ, ਓਨੇ ਸਮੇਂ ਤੱਕ ਬੰਦਾ ਕਦੇ ਧਰਮੀ ਨਹੀਂ ਬਣ ਸਕਦਾ।
ਕੀ ਕਹਿਣਾ ਚਾਹੋਗੇ ਬਾਬਾ ਜੀ?
ਭਾਈ ਸਾਹਿਬ ਸਿੰਘ ਜੀ ਵਿਦਰ ਕਰਨਾਟਕਾ, ਜਦੋਂ ਆਪਾਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ ਹਾਂ, ਅੱਗੇ ਨਾਨਕ ਝੀਰਾ ਸਾਹਿਬ ਸਥਾਨ ਤੇ ਜਾਂਦੇ ਹਾਂ ਤੇ ਉੱਥੇ ਨਾਨਕ ਝੀਰੇ ਤੋਂ ਦਰਸ਼ਨ ਕਰਨ ਤੋਂ ਪਹਿਲਾਂ ਵੀ ਭਾਈ ਸਾਹਿਬ ਸਿੰਘ ਜੀ ਦੇ ਆਪਾਂ ਸਥਾਨ ਦੇ ਦਰਸ਼ਨ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਜਨਮ ਦਿਹਾੜੇ ਤੇ ਸਰਬੱਤ ਗੁਰਸਿੱਖ ਮਾਈ ਭਾਈਆਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਇਹ ਵਿਸਾਖੀ ਦਾ ਦਿਹਾੜਾ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਟੱਲੇਵਾਲ ਵਿਖੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਸੁੰਦਰ ਸੰਤ ਸ਼੍ਰੀਮਾਨ ਸਤਿਕਾਰਯੋਗ ਸੰਤ ਕਰਨੈਲ ਸਿੰਘ ਜੀ ਦੀ ਰਹਿਨੁਮਾਈ ਦੇ ਨਾਲ, ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ।
ਤੇ ਇਸੇ ਤਰ੍ਹਾਂ ਦੇਖੋ, ਉਸ ਵੇਲੇ ਅੱਜ ਕੱਲ੍ਹ ਵਰਗਾ ਕੋਈ ਸਾਧਨ ਨਹੀਂ ਸੀ। ਉਹ ਗੁਰੂ ਕੇ ਸਿੱਖ ਕਿੰਨਾ ਰਸਤਾ ਪੈਂਡਾ ਵਿਚਲੇ ਪੈਂਡਿਆਂ ਨੂੰ ਤੈਅ ਕਰਕੇ ਅਨੰਦਪੁਰ ਸਾਹਿਬ ਦੇ ਵਿੱਚ ਪਹੁੰਚੇ। ਉਸ ਵੇਲੇ ਵੀ ਇਹ ਜਿਹੜਾ ਅੱਸੀ ਹਜ਼ਾਰ।